ਦੋਸਤੋ, ਹਰ ਸ਼ਾਮ ਸਕੂਲ ਖ਼ਤਮ ਹੁੰਦਿਆਂ ਹੀ ਜਦੋਂ ਬੱਚੇ ਆਪਣੀ ਮਸਤੀ ਤੇ ਦੋਸਤਾਂ ਨਾਲ ਖੇਡਣ ਵਿੱਚ ਰੁੱਝ ਜਾਂਦੇ ਸਨ, ਇੱਕ 8 ਸਾਲ ਦਾ ਮੁੰਡਾ ਇਕੱਲਾ ਆਪਣਾ ਛੋਟਾ ਜਿਹਾ ਬਸਤਾ ਮੋਢੇ 'ਤੇ ਟੰਗੀ ਇੱਕੋ ਰਾਹ 'ਤੇ ਚੱਲਦਾ ਸੀ। ਨਾ ਕੋਈ ਦੋਸਤ ਉਸਦੇ ਨਾਲ, ਨਾ ਕੋਈ ਖੇਡ-ਕੁੱਦ ਦੀਆਂ ਆਵਾਜ਼ਾਂ, ਬਸ ਇੱਕ ਧੀਮੀ-ਧੀਮੀ ਸੁੰਨਸਾਨ ਰਾਹ, ਜੋ ਉਸਨੂੰ ਸਿੱਧੇ ਉਸ ਕਬਰਿਸਤਾਨ ਵੱਲ ਲੈ ਜਾਂਦਾ ਸੀ, ਜਿੱਥੇ ਉਸਦੀ ਮਾਂ ਆਰਾਮ ਕਰ ਰਹੀ ਸੀ। ਕਬਰਿਸਤਾਨ ਦੀ ਉਸ ਪੁਰਾਣੀ ਕਾਲੀ ਕਬਰ ਦੇ ਸਾਹਮਣੇ, ਜੋ ਸਮੇਂ ਦੀ ਮਾਰ ਨਾਲ ਥੋੜ੍ਹੀ ਟੁੱਟੀ-ਭੱਜੀ ਲੱਗਦੀ ਸੀ, ਉਹ ਮੁੰਡਾ ਬੈਠ ਜਾਂਦਾ ਸੀ। ਉਸ ਕਬਰ ਦੇ ਕੋਲ ਬੈਠ ਕੇ ਆਪਣੇ ਛੋਟੇ-ਛੋਟੇ ਹੱਥਾਂ ਨਾਲ ਆਪਣਾ ਟਿਫ਼ਨ ਖੋਲ੍ਹਦਾ ਤੇ ਬੜੀ ਮਾਸੂਮੀਅਤ ਨਾਲ ਆਪਣੀ ਮਾਂ ਨਾਲ ਗੱਲਾਂ ਕਰਦਾ, "ਮੰਮੀ, ਅੱਜ ਮੈਡਮ ਨੇ ਮੇਰੀ ਡਰਾਇੰਗ ਨੂੰ ਸਭ ਤੋਂ ਵਧੀਆ ਕਿਹਾ। ਦੇਖੋ, ਮੈਂ ਵਧੀਆ ਕਰ ਰਿਹਾ ਹਾਂ। ਤੁਹਾਨੂੰ ਮੇਰੇ 'ਤੇ ਮਾਣ ਹੋਵੇਗਾ।" ਕਬਰ ਦੇ ਸਾਹਮਣੇ ਬੈਠਾ ਉਹ ਮੁੰਡਾ ਮੰਨੋ ਉਸਦੀ ਮਾਂ ਕਿਤੇ ਜ਼ਿੰਦਾ ਹੋਵੇ, ਉਸਦੀਆਂ ਗੱਲਾਂ ਸੁਣ ਰਹੀ ਹੋਵੇ। ਕੋਲੋਂ ਲੰਘਦੇ ਲੋਕ ਹੈਰਾਨ ਹੋ ਜਾਂਦੇ। ਬੱਚਾ ਕਬਰ ਨਾਲ ਗੱਲਾਂ ਕਿਉਂ ਕਰ ਰਿਹਾ ਹੈ, ਉਹ ਸੋਚਦੇ, ਪਰ ਕੋਈ ਪੁੱਛਣ ਦੀ ਹਿੰਮਤ ਨਹੀਂ ਕਰਦਾ। ਇਹ ਮੁੰਡਾ ਹਰ ਦਿਨ ਇਹੀ ਕਰਦਾ ਸੀ। ਹਰ ਦਿਨ ਆਪਣੀ ਮਾਂ ਨੂੰ ਆਪਣੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਦੱਸਦਾ, ਕਦੇ ਹੱਸਦਾ, ਕਦੇ ਅੱਥਰੂ ਬਹਾਉਂਦਾ। "ਮੰਮੀ, ਅੱਜ ਸਕੂਲ ਵਿੱਚ ਸਭ ਨੇ ਕੇਕ ਖਾਧਾ ਸੀ, ਪਰ ਮੇਰੇ ਕੋਲ ਨਹੀਂ ਸੀ। ਪਰ ਕੋਈ ਗੱਲ ਨਹੀਂ, ਤੁਸੀਂ ਹੁੰਦੇ ਤਾਂ ਮੈਨੂੰ ਜ਼ਰੂਰ ਬਣਾ ਕੇ ਦਿੰਦੇ।" ਕਦੇ ਉਹ ਆਪਣੇ ਛੋਟੇ-ਛੋਟੇ ਤਾਜ਼ੇ ਫੁੱਲ ਕਬਰ 'ਤੇ ਰੱਖਦਾ, ਕਦੇ ਆਪਣੀ ਨੋਟਬੁੱਕ ਦਿਖਾਉਂਦਾ ਤੇ ਕਬਰ ਨੂੰ ਦੇਖ ਕੇ ਮੁਸਕਰਾਉਂਦਾ। ਕੋਲ ਦੀ ਝੌਂਪੜੀ ਵਿੱਚ ਰਹਿਣ ਵਾਲੀ ਇੱਕ ਬਜ਼ੁਰਗ ਔਰਤ, ਜੋ ਰੋਜ਼ ਇਹ ਨਜ਼ਾਰਾ ਦੇਖਦੀ ਸੀ, ਉਸਦੀਆਂ ਅੱਖਾਂ ਵਿੱਚ ਨਮੀ ਆ ਜਾਂਦੀ ਸੀ, ਪਰ ਉਹ ਕੁਝ ਕਹਿ ਨਹੀਂ ਪਾਉਂਦੀ, ਬਸ ਆਪਣੇ ਦਿਲ ਵਿੱਚ ਦੁਆ ਕਰਦੀ ਰਹਿੰਦੀ। ਇੱਕ ਦਿਨ ਉਸ ਔਰਤ ਨੇ ਹਿੰਮਤ ਕਰਕੇ ਬੱਚੇ ਦੇ ਕੋਲ ਜਾ ਕੇ ਪੁੱਛਿਆ, "ਬੇਟਾ, ਤੂੰ ਰੋਜ਼ ਇੱਥੇ ਕਿਉਂ ਆਉਂਦਾ ਹੈ? ਤੂੰ ਕੀ ਕਰਦਾ ਹੈ ਕਬਰ ਨਾਲ ਗੱਲ ਕਰਕੇ?" ਬੱਚਾ ਆਪਣੀ ਮਾਸੂਮ ਮੁਸਕਾਨ ਨਾਲ ਬੋਲਿਆ, "ਇਹ ਮੇਰੀ ਮੰਮੀ ਹੈ। ਹੁਣ ਤਾਂ ਉਹ ਇਸ ਦੁਨੀਆ ਵਿੱਚ ਨਹੀਂ ਹੈ, ਪਰ ਮੈਨੂੰ ਪਤਾ ਹੈ ਉਹ ਮੈਨੂੰ ਸੁਣਦੀ ਹੈ।" ਔਰਤ ਦੀਆਂ ਅੱਖਾਂ ਭਰ ਆਈਆਂ। ਉਸਨੂੰ ਵੀ ਲੱਗਾ ਕਿ ਬੱਚੇ ਦੀ ਮਾਸੂਮੀਅਤ ਅਤੇ ਸੱਚਾਈ ਵਿੱਚ ਇੱਕ ਵੱਖਰੀ ਹੀ ਤਾਕਤ ਹੈ। ਕੁਝ ਦਿਨ ਬਾਅਦ ਕਹਾਣੀ ਵਿੱਚ ਇੱਕ ਵੱਡਾ ਬਦਲਾਅ ਆਇਆ। ਇੱਕ ਦਿਨ ਉਹ ਬੱਚਾ ਸਕੂਲ ਨਹੀਂ ਆਇਆ। ਪਹਿਲਾ ਦਿਨ ਗੁਜ਼ਰ ਗਿਆ, ਬੱਚਾ ਨਹੀਂ ਆਇਆ। ਦੂਜੇ ਦਿਨ ਵੀ ਨਹੀਂ। ਤੀਜੇ ਦਿਨ ਕਬਰਿਸਤਾਨ ਵਿੱਚ ਵੀ ਉਸਦੀ ਮੌਜੂਦਗੀ ਨਹੀਂ ਸੀ। ਜਗ੍ਹਾ ਖਾਲੀ-ਖਾਲੀ ਲੱਗ ਰਹੀ ਸੀ, ਜਿਵੇਂ ਕੋਈ ਸਭ ਤੋਂ ਪਿਆਰਾ ਹਿੱਸਾ ਅਚਾਨਕ ਗਾਇਬ ਹੋ ਗਿਆ ਹੋਵੇ। ਔਰਤ ਬਹੁਤ ਚਿੰਤਿਤ ਹੋ ਗਈ। ਉਹ ਸਕੂਲ ਜਾ ਕੇ ਬੱਚੇ ਬਾਰੇ ਪਤਾ ਲਗਾਉਣ ਲੱਗੀ। ਸਕੂਲ ਤੋਂ ਪਤਾ ਚੱਲਿਆ ਕਿ ਬੱਚਾ ਪਿਛਲੇ 2 ਦਿਨਾਂ ਤੋਂ ਸਕੂਲ ਨਹੀਂ ਗਿਆ ਸੀ। ਕੋਈ ਵੀ ਉਸਦੇ ਬਾਰੇ ਜ਼ਿਆਦਾ ਨਹੀਂ ਜਾਣਦਾ ਸੀ, ਨਾ ਕੋਈ ਪਰਿਵਾਰ ਸੀ। ਉਹ ਇਕੱਲਾ ਸੀ, ਆਪਣੀ ਛੋਟੀ ਜਿਹੀ ਝੌਂਪੜੀ ਵਿੱਚ। ਔਰਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਕੀ ਹੋਇਆ ਉਸ ਮਾਸੂਮ ਬੱਚੇ ਨੂੰ? ਉਹ ਹਰ ਦਿਨ ਆਪਣੀ ਮੰਮੀ ਨਾਲ ਗੱਲਾਂ ਕਰਦਾ ਸੀ ਅਤੇ ਅਚਾਨਕ ਕੀ ਹੋ ਗਿਆ ਜੋ ਆਇਆ ਨਹੀਂ? ਅਗਲੇ ਦਿਨ ਔਰਤ ਫਿਰ ਕਬਰ 'ਤੇ ਪਹੁੰਚੀ। ਉੱਥੇ ਬੈਠੀ ਹੋਈ ਉਸਨੇ ਦੂਰੋਂ ਇੱਕ ਛੋਟੀ ਜਿਹੀ ਪਰਛਾਈ ਦੇਖੀ। ਬੱਚਾ ਵਾਪਸ ਆ ਗਿਆ ਸੀ, ਪਰ ਉਹ ਹੁਣ ਪਹਿਲਾਂ ਵਰਗਾ ਖੁਸ਼ ਨਹੀਂ ਸੀ। ਉਸਦੇ ਚਿਹਰੇ 'ਤੇ ਦੁੱਖ ਅਤੇ ਥਕਾਵਟ ਦੀ ਪਰਛਾਈ ਸੀ। ਉਹ ਕਬਰ ਦੇ ਕੋਲ ਜਾ ਕੇ ਬੋਲਿਆ, "ਮੰਮੀ, ਮੈਂ ਬਿਮਾਰ ਸੀ। ਬਹੁਤ ਤੇਜ਼ ਬੁਖਾਰ ਸੀ। ਕੋਈ ਨਹੀਂ ਸੀ ਜੋ ਮੈਨੂੰ ਦੇਖੇ, ਪਰ ਮੈਨੂੰ ਪਤਾ ਸੀ ਕਿ ਤੁਸੀਂ ਮੇਰਾ ਇੰਤਜ਼ਾਰ ਕਰ ਰਹੇ ਹੋਵੋਗੇ। ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦਾ।" ਉਸਨੇ ਕਬਰ ਨਾਲ ਚਿੰਬੜ ਕੇ ਰੋਣਾ ਸ਼ੁਰੂ ਕਰ ਦਿੱਤਾ। ਉਸਦੀ ਮਾਸੂਮੀਅਤ ਅਤੇ ਦਰਦ ਨੇ ਔਰਤ ਦੇ ਦਿਲ ਨੂੰ ਹਿਲਾ ਦਿੱਤਾ। ਫਿਰ ਔਰਤ ਨੇ ਬੱਚੇ ਦੇ ਕੋਲ ਜਾ ਕੇ ਕਿਹਾ, "ਬੇਟਾ, ਕੀ ਮੈਂ ਤੁਹਾਡੀ ਮੰਮੀ ਬਣ ਸਕਦੀ ਹਾਂ?"
ਬੱਚਾ ਚੌਂਕ ਗਿਆ, ਫਿਰ ਬੋਲਿਆ, "ਮੇਰੀ ਮੰਮੀ ਤਾਂ ਇੱਥੇ ਹੀ ਹੈ, ਇੱਕੋ ਮੰਮੀ ਹੁੰਦੀ ਹੈ।" ਕੁਝ ਪਲ ਚੁੱਪ ਰਹਿਣ ਤੋਂ ਬਾਅਦ ਉਸਨੇ ਧੀਰੇ ਨਾਲ ਕਿਹਾ, "ਪਰ ਜੇਕਰ ਤੁਸੀਂ ਚਾਹੋ ਤਾਂ ਤੁਸੀਂ ਮੇਰੀ ਮੰਮੀ ਦੀ ਦੋਸਤ ਬਣ ਸਕਦੇ ਹੋ।" ਹੁਣ ਹਰ ਦਿਨ ਉਹ ਬੱਚਾ ਤੇ ਬਜ਼ੁਰਗ ਔਰਤ ਦੋਵੇਂ ਇਕੱਠੇ ਕਬਰ 'ਤੇ ਆਉਂਦੇ ਹਨ। ਕਬਰ ਦੇ ਕੋਲ ਬੈਠਦੇ ਹਨ, ਖਾਣਾ ਖਾਂਦੇ ਹਨ, ਗੱਲਾਂ ਕਰਦੇ ਹਨ, ਜਿਵੇਂ ਤਿੰਨੋਂ ਇੱਕ ਪਰਿਵਾਰ ਹੋਣ, ਇੱਕ ਮਾਂ, ਇੱਕ ਬੱਚਾ ਤੇ ਇੱਕ ਸੱਚੀ ਦੋਸਤ। ਮਾਂ ਕਦੇ ਮਰਦੀ ਨਹੀਂ, ਉਹ ਬਸ ਛੁਪ ਜਾਂਦੀ ਹੈ ਤੇ ਕਿਸੇ ਦੀ ਮਮਤਾ ਵਿੱਚ ਫਿਰ ਲੌਟ ਆਉਂਦੀ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।